ਵਿਦੇਸ਼ ਜਾਣ ਤੋਂ ਪਹਿਲਾਂ ਸਰਪੰਚਾਂ ਨੂੰ ਅਤੇ ਪੰਚਾਂ ਨੂੰ ਪਰਮਿਸ਼ਨ ਲੈਣੀ ਹੋਏਗੀ। ਤਾਂ ਵਿਦੇਸ਼ ਜਾਣ ਦੇ ਲਈ ਅਥਾਰਟੀ ਤੋਂ ਪ੍ਰਵਾਨਗੀ ਲੈਣੀ ਹੋਏਗੀ। ਸਰਕਾਰੀ ਮੁਲਾਜ਼ਮ ਦੱਸਦੀ ਹੈ ਕਿ ਉਹਨਾਂ ਦੀ ਤਰ੍ਹਾਂ ਉਹਨਾਂ ਨੂੰ ਵੀ ਪਰਮਿਸ਼ਨ ਲੈਣੀ ਹੋਏਗੀ ਔਰ ਪਰਮਿਸ਼ਨ ਤੋਂ ਬਿਨਾਂ ਨਹੀਂ ਜਾਇਆ ਜਾ ਸਕਦਾ। ਤਾਂ ਐਕਸ ਇੰਡੀਆ ਲੀਵ panchayat ਵਿਭਾਗ ਨੇ ਦੱਸਿਆ ਕਿ ਸਰਪੰਚਾਂ ਤੇ ਪੰਚਾਂ ਦੇ ਲਈ ਇਹ ਨੀਤੀ ਬਣਾਈ ਹੈ। ਵਿਕਾਸ ਦੇ ਕੰਮ ਪ੍ਰਭਾਵਿਤ ਨਾ ਹੋਣ ਇਸ ਦੇ ਲਈ ਇਹ ਨਵੇਂ ਰੂਲ ਬਣਾ ਦਿੱਤੇ ਗਏ ਨੇ। ਤਾਂ ਪੇਂਡੂ ਵਿਕਾਸ ਅਤੇ panchayat ਵਿਭਾਗ ਨੇ ਪੰਜਾਬ ਦੇ ਸਾਰੇ ਜ਼ਿਲ੍ਹਾ ਵਿਕਾਸ ਅਤੇ panchayat ਅਫਸਰਾਂ ਤੋਂ ਇਲਾਵਾ ਐਡੀਸ਼ਨਲ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕਰ ਦਿੱਤਾ ਹੈ। ਯਾਨੀ ਕਿ ਸਿੱਧੇ ਤੌਰ ਤੇ ਜੇਕਰ ਪੰਚ ਸਰਪੰਚਾਂ ਦੀ ਗਿਣਤੀ ਦਾ ਜ਼ਿਕਰ ਕੀਤਾ ਜਾਏ, ਦਿਖਾ ਰਹੇ ਹਾਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ, ਤੇਰਾਂ ਹਜ਼ਾਰ ਦੋ ਸੌ ਅਠੱਤੀ ਸਰਪੰਚ ਨੇ ਪੂਰੇ ਪੰਜਾਬ ਦੇ ਵਿੱਚ, panchayat ਮੈਂਬਰ ਨੇ ਅਠਾਸੀ ਹਜ਼ਾਰ ਚਾਰ ਸੌ ਸੈਂਤੀ। ਤਾਂ ਸਿੱਧੇ ਤੌਰ ਤੇ ਪੰਜਾਬ ਦੇ ਵਿੱਚ ਇਸ ਵੇਲੇ ਮੌਜੂਦਾ ਪੰਚਾਇਤਾਂ ਦਾ ਜੇਕਰ ਜ਼ਿਕਰ ਕੀਤਾ ਜਾਵੇ, ਉਹਨਾਂ ਦੇ ਸਰਪੰਚਾਂ ਪੰਚਾਂ ਨੂੰ ਹੁਣ ਇਜਾਜ਼ਤ ਲੈਣੀ ਹੋਏਗੀ ਔਰ ਸਿੱਧੇ ਤੌਰ ਤੇ ਇਹ ਇਜਾਜ਼ਤ ਨੂੰ ਲੈ ਕੇ ਨਵਾਂ ਰੂਲ ਬਣਾ ਦਿੱਤਾ ਗਿਆ। ਯਾਨੀ ਕਿ ਜੇਕਰ ਉਹਨਾਂ ਨੇ ਵਿਦੇਸ਼ ਜਾਣਾ ਹੈ, ਜੇਕਰ ਉਹ ਵਿਦੇਸ਼ ਜਾਣਾ ਚਾਹੁੰਦੇ ਨੇ ਤਾਂ ਫਿਰ ਉਹਨਾਂ ਨੂੰ ਇਜਾਜ਼ਤ ਲੈ ਕੇ ਹੀ ਜਾਣਾ ਹੋਏਗਾ ਔਰ ਜੇਕਰ ਪ੍ਰਵਾਨਗੀ ਮਿਲਦੀ ਹੈ ਤਾਂਹੀਓ ਉਹ ਜਾ ਸਕਦੇ ਨੇ। ਤਾਂ ਕੰਮਕਾਰ ਪ੍ਰਭਾਵਿਤ ਨਾ ਹੋਣ, ਕਿਉਂਕਿ ਸਰਪੰਚਾਂ ਦੀ ਪੰਚਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦੀ, ਕੰਮਕਾਰ ਕਰਾਉਣੇ ਹੁੰਦੇ ਨੇ ਔਰ ਜੇਕਰ ਉਹ ਵਿਦਆਊਟ ਪਰਮਿਸ਼ਨ ਜਾਂਦੇ ਨੇ, ਉੱਥੇ ਵਿਦੇਸ਼ ਦੇ ਵਿੱਚ ਲੰਮਾ ਸਮਾਂ ਰਹਿੰਦੇ ਨੇ ਜਾਂ ਫਿਰ ਥੋੜਾ ਸਮਾਂ ਵੀ ਰਹਿੰਦੇ ਨੇ, ਤਾਂ ਫਿਰ ਸਿੱਧੇ ਤੌਰ ਤੇ ਕੰਮਕਾਰ ਜਿਹੜੇ ਨੇ ਉਹ ਪਿੰਡਾਂ ਦੇ ਪ੍ਰਭਾਵਿਤ ਹੋਣਗੇ। ਇਸ ਦੇ ਲਈ ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਦਾ ਰਿਐਕਸ਼ਨ ਜਿਹੜਾ ਹੈ ਸਰਪੰਚਾਂ ਦੇ ਵੱਲੋਂ ਆਉਂਦਾ ਹੈ ਜਾਂ ਪੰਚਾਂ ਦੇ ਵੱਲੋਂ ਆਉਂਦਾ ਹੈ, ਕਿਉਂਕਿ ਹੁਣ ਤੱਕ ਅਜਿਹਾ ਨਹੀਂ ਸੀ। ਹੁਣ ਤੱਕ ਜਿਹੜੇ ਸਰਕਾਰੀ ਅਧਿਕਾਰੀ ਉਹਨਾਂ ਨੂੰ ਬੇਸ਼ੱਕ ਇਜਾਜ਼ਤ ਜਿਹੜੀ ਹੈ ਉਹ ਲੈਣੀ ਪੈਂਦੀ ਸੀ, ਪਰ ਹੁਣ ਇਜਾਜ਼ਤ ਸਰਪੰਚਾਂ ਨੂੰ ਵੀ ਲੈਣੀ ਹੋਏਗੀ, ਪੰਚਾਂ ਨੂੰ ਵੀ ਲੈਣੀ ਹੋਏਗੀ ਔਰ ਇਜਾਜ਼ਤ ਲਏ ਬਿਨਾਂ ਉਹਨਾਂ ਦੇ ਵੱਲੋਂ ਵਿਦੇਸ਼ ਜਿਹੜਾ ਹੈ ਉਹ ਨਹੀਂ ਜਾਇਆ ਜਾ ਸਕਦਾ। ਸਾਫ਼ ਤੌਰ ਤੇ ਇਹ ਨੀਤੀ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ। ਤਾਂ ਇਸ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਰਿਐਕਸ਼ਨ ਦਾ ਇੰਤਜ਼ਾਰ ਹੈ। ਜੇਕਰ ਮੌਜੂਦਾ ਜੇਕਰ ਗੱਲ ਕੀਤੀ ਜਾਵੇ ਸਰਪੰਚਾਂ ਦੀ, ਪੰਚਾਂ ਦੀ, ਤਾਂ ਉਹਨਾਂ ਦੀ ਗਿਣਤੀ ਕਿੰਨੀ ਹੈ ਇਸ ਦਾ ਅਸੀਂ ਗ੍ਰਾਫਿਕ ਦੇ ਜ਼ਰੀਏ ਜ਼ਿਕਰ ਕਰ ਰਹੇ ਹਾਂ। ਸਰਪੰਚਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਹੈ ਔਰ ਵਿਦੇਸ਼ ਜਾਣ ਤੋਂ ਪਹਿਲਾਂ ਪਰਮਿਸ਼ਨ ਲਾਜ਼ਮੀ ਹੈ, ਯਾਨੀ ਕਿ ਰੂਲ ਜਿਹੜੇ ਨੇ ਉਹ ਤੈਅ ਕਰ ਦਿੱਤੇ ਗਏ ਨੇ। ਸਰਪੰਚਾਂ ਨੂੰ ਪ੍ਰਵਾਨਗੀ ਲੈਣੀ ਹੋਏਗੀ, ਇਜਾਜ਼ਤ ਲੈਣ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਵਿਦੇਸ਼ ਦੇ ਵਿੱਚ ਮੂਵ ਕੀਤਾ ਜਾ ਸਕਦਾ ਹੈ, ਉਹ ਜਾ ਸਕਦੇ ਨੇ। ਪੰਚਾਂ ਦੇ ਲਈ ਵੀ ਦੱਸ ਕੇ ਜਾਣਾ ਜ਼ਰੂਰੀ ਹੋਏਗਾ, ਯਾਨੀ ਕਿ ਉਹ ਦੱਸ ਕੇ ਜਾਣਗੇ ਕਿ ਅਸੀਂ ਵਿਦੇਸ਼ ਜਾ ਰਹੇ ਹਾਂ ਔਰ ਇੰਨਾ ਸਮਾਂ ਅਸੀਂ ਉੱਥੇ ਰਵਾਂਗੇ, ਉਸ ਤੋਂ ਬਾਅਦ ਸਾਡੀ ਵਾਪਸੀ ਹੋ ਜਾਏਗੀ। ਸੰਬੰਧਿਤ ਅਥਾਰਟੀ ਤੋਂ ਦੱਸ ਦਈਏ ਕਿ ਲੀਵ ਲੈਣੀ ਹੋਏਗੀ, ਯਾਨੀ ਕਿ ਉਹਨਾਂ ਨੂੰ ਲੀਵ ਜਿਹੜੀ ਹੈ ਉਹ ਲੈ ਕੇ ਜਾਣਾ ਹੋਏਗਾ, ਛੁੱਟੀ ਲੈ ਕੇ ਜਾਣਾ ਹੋਏਗਾ, ਉਸ ਤੋਂ ਬਾਅਦ ਹੀ ਉਹ ਵਿਦੇਸ਼ ਜਾ ਸਕਦੇ ਨੇ। ਤਾਂ ਵਿਕਾਸ ਦੇ ਕੰਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਸਾਰੇ ਰੂਲ ਐਂਡ ਰੈਗੂਲੇਸ਼ਨਸ ਜਿਹੜੇ ਨੇ ਉਹ ਬਣਾਏ ਗਏ ਨੇ, ਯਾਨੀ ਕਿ ਸਰਪੰਚਾਂ ਨੂੰ ਲੈ ਕੇ ਵੀ ਹੁਣ ਕਹਿ ਦਿੱਤਾ ਗਿਆ ਹੈ ਜੇਕਰ ਤੁਸੀਂ ਵਿਦੇਸ਼ ਜਾਣਾ ਹੈ, ਜੇਕਰ ਦੇਸ਼ ਤੋਂ ਬਾਹਰ ਜਾਣਾ ਹੈ ਤਾਂ ਇਜਾਜ਼ਤ ਲੈਣੀ ਹੋਏਗੀ। ਚੁਣੇ ਹੋਏ ਨੁਮਾਇੰਦਿਆਂ ਦੇ ਵਿਦੇਸ਼ ਜਾਣ ਦੇ ਨਾਲ ਕੰਮ ਜਿਹੜਾ ਹੈ ਪ੍ਰਭਾਵਿਤ ਹੁੰਦਾ ਹੈ, ਇਸ ਦੇ ਪਿੱਛੇ ਇੱਕ ਵੱਡਾ ਤਰਕ ਦਿੱਤਾ ਗਿਆ। ਜ਼ਿਲ੍ਹਾ ਵਿਕਾਸ ਅਤੇ panchayat ਦੇ ਅਫਸਰਾਂ ਨੂੰ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਤਾਂ ਇਹ ਸਾਰੀਆਂ ਹਦਾਇਤਾਂ ਨੂੰ ਹੁਣ ਮੰਨਣਾ ਹੋਏਗਾ। ਤਾਂ ਵਿਦੇਸ਼ ਜਾਣ ਤੋਂ ਪਹਿਲਾਂ ਜਿਹੜੀ ਪਰਮਿਸ਼ਨ ਹੈ ਉਹ ਲਾਜ਼ਮੀ ਕਰ ਦਿੱਤੀ ਗਈ ਹੈ। ਤਾਂ ਸਰਪੰਚ ਜੱਸੀ ਲੌਂਗੋਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜੋ ਸੀਨੀਅਰ ਮੀਤ ਪ੍ਰਧਾਨ ਨੇ panchayat ਯੂਨੀਅਨ ਪੰਜਾਬ ਦੇ। ਸਵਾਗਤ ਹੈ ਤੁਹਾਡਾ news eighteen Punjab ਤੇ, ਜੱਸੀ ਲੌਂਗੋਵਾਲ ਜੀ।
Thank you Gurjot ji, thank you, ਧੰਨਵਾਦ।
ਜੀ। ਨਵਾਂ ਰੂਲ ਜਿਹੜਾ ਹੈ, ਨਿਯਮ ਸਾਹਮਣੇ ਆਇਆ, ਇਹ ਕਹਿ ਦਿੱਤਾ ਗਿਆ ਕਿ ਸਰਪੰਚਾਂ ਨੂੰ ਜੇਕਰ ਵਿਦੇਸ਼ ਜਾਣਾ ਹੈ ਇਜਾਜ਼ਤ ਲੈਣੀ ਹੋਏਗੀ, ਪੰਚ ਵੀ ਜੇਕਰ ਜਾਣਗੇ ਤਾਂ ਉਹ ਪੁੱਛ ਕੇ ਜਾਣਗੇ। ਸਭ ਤੋਂ ਪਹਿਲਾਂ ਫਰਸਟ ਰਿਐਕਸ਼ਨ ਕੀ ਹੈ ਤੁਹਾਡਾ ਇਸ ਨਿਯਮ ਤੋਂ ਬਾਅਦ?
ਦੇਖੋ ਜੀ, ਇੱਕ ਕਹਾਵਤ ਸੀਗੀ ਵੀ ਵਿਹਲਾ ਵਾਣੀਆ ਕੀ ਕਰੇ ਵੱਟੇ ਧੋ ਧੋ ਇੱਧਰ ਧਰੇ। ਇਹ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ ਪਿੰਡਾਂ ਦੇ ਵਿੱਚ। ਅਸੀਂ ਇੰਨੀਆਂ ਪੰਚਾਇਤਾਂ ਦੀਆਂ ਪ੍ਰੋਬਲਮਾਂ ਆ ਰਹੀਆਂ ਨੇ ਪਿੰਡਾਂ ਦੇ ਵਿੱਚ, ਅਸੀਂ ਸਰਕਾਰਾਂ ਦੇ ਧਿਆਨ 'ਚ ਟਾਈਮ ਟੂ ਟਾਈਮ ਲਿਆਉਂਦੇ ਰਹੇ ਹਾਂ, ਉੱਧਰ ਤਾਂ ਇਹਨਾਂ ਦਾ ਧਿਆਨ ਜਾਂਦਾ ਨਹੀਂ।
ਹੂੰ
ਇਹਨਾਂ ਨੇ ਸਿਰਫ ਸਰਪੰਚਾਂ ਦੀ ਸੰਘੀ ਦੱਬਣ ਵਾਸਤੇ ਵੀ ਹੋਰ ਇਹਨਾਂ ਨੂੰ ਆਪਣੇ ਮਾਤਹਿਤ ਕਿਵੇਂ ਕੀਤਾ ਜਾਵੇ, ਕਿਵੇਂ ਡਰਾ ਕੇ ਰੱਖਿਆ ਜਾਵੇ, ਨਵੇਂ ਨਵੇਂ ਕਾਨੂੰਨ ਪਾਸ ਕਰੀ ਜਾਂਦੇ ਨੇ। ਇਹ panchayat ਯੂਨੀਅਨ ਸਾਰੇ ਹੀ ਵਿਰੋਧ ਕਰਦੇ ਆ ਇਹਨਾਂ ਗੱਲਾਂ ਦਾ। ਪਹਿਲਾਂ ਵੀ ਅਸੀਂ ਦੱਸ ਕੇ ਜਾਂਦੇ ਹਾਂ ਜੀ, ਜਦੋਂ ਵੀ ਕਿਤੇ ਕਿਸੇ ਨੇ ਜਾਣਾ ਹੋਵੇ ਤਾਂ ਬੀਡੀਓ ਸਾਹਿਬ ਦੇ ਦਫ਼ਤਰ ਦੇ ਅੰਦਰ ਐਪਲੀਕੇਸ਼ਨ ਦੇ ਕੇ ਜਾਂਦੇ ਨੇ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਇਹ ਨਿਯਮ ਦੀ ਲੋੜ ਨਹੀਂ ਸੀ?
ਤੇ
ਤੁਸੀਂ ਇਹ ਕਹਿ ਰਹੇ ਹੋ ਕਿਉਂਕਿ ਪਹਿਲਾਂ ਵੀ ਤੁਸੀਂ ਦੱਸ ਕੇ ਜਾਂਦੇ ਰਹੇ ਹੋ, ਪਰ ਜਿੱਥੇ ਤਰਕ ਜੋ ਦਿੱਤੇ ਗਏ ਨੇ, ਮੰਨ ਲਓ ਕੋਈ ਦੋ ਮਹੀਨੇ ਲਈ ਜਾ ਰਿਹਾ ਤਾਂ ਫਿਰ ਪਿੱਛੇ ਸਾਰਾ ਪਿੰਡ, ਸਾਰਾ ਕੰਮ ਜਿਹੜਾ ਹੈ ਉਹ ਜਿਹੜਾ ਪਾਈਪਲਾਈਨ ਦੇ ਵਿੱਚ ਹੁੰਦਾ ਜਾਂ ਹੋ ਰਹੇ ਹੁੰਦੇ ਨੇ ਉਹ ਪ੍ਰਭਾਵਿਤ ਹੋਣਗੇ, ਇਹ ਸਾਫ਼ ਤੌਰ ਤੇ ਕਿਹਾ ਗਿਆ। ਇਸ ਕਰਕੇ ਇਹ ਇਹ ਬਿਲਕੁਲ ਹੋ ਸਕਦਾ ਇੱਕਾ ਦੁੱਕਾ ਜਿਹੜੇ ਸਰਪੰਚ ਨੇ ਉਹ ਨਾ ਵੀ ਦੱਸ ਕੇ ਜਾਂਦੇ ਹੋਣ, ਤਾਂ ਫਿਰ ਹੁਣ ਸਾਰੇ ਹੀ ਸਰਪੰਚ ਜਿਹੜੇ ਨੇ ਉਹ ਦੱਸ ਕੇ ਜਾਣਗੇ।
ਜਦੋਂ ਵੀ ਕਦੀ ਜਦੋਂ ਵੀ ਕੋਈ ਸਰਪੰਚ ਜਾਂਦਾ ਜੀ, ਇੱਕ ਅਧਿਕਾਰਤ ਪੰਚ ਨੂੰ ਜ਼ਿੰਮੇਵਾਰੀ ਦੇ ਕੇ ਜਾਂਦਾ ਜੀ, ਉਹ ਬਾਅਦ ਚ ਸਾਰੇ ਕੰਮ ਕਰ ਸਕਦਾ, ਸਾਰੇ ਸਾਈਨ ਕਰ ਸਕਦਾ।
ਹੂੰ ਹੂੰ
ਇਹ ਤਾਂ ਉੱਦਾਂ ਹੀ ਮੈਂ ਉਹੀ ਗੱਲ ਕਹਿੰਦਾ ਵੀ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ, ਕੋਈ ਨਵੇਂ ਨਵੇਂ ਕਾਨੂੰਨ ਬਣਾਈ ਜਾਂਦੇ ਨੇ ਜਿਹਦਾ ਕੋਈ ਮਤਲਬ ਨਹੀਂ। ਜਿੱਧਰ ਧਿਆਨ ਦੇਣਾ ਚਾਹੀਦਾ ਉੱਧਰ ਤਾਂ ਧਿਆਨ ਨਹੀਂ ਸਰਕਾਰਾਂ ਦਾ। ਅਸੀਂ ਇਹਨਾਂ ਨੂੰ ਕਿਹਾ ਸੀਗਾ ਜੀ ਵੀ ਸਰਪੰਚਾਂ ਦਾ ਸਰਪੰਚਾਂ ਦਾ ਬੀਮਾ ਕਰਾਓ ਜੀ। ਸਰਪੰਚਾਂ ਨੂੰ ਜਦੋਂ ਕਿਤੇ ਸਰਪੰਚ ਕਿਸੇ ਦੇ ਖਿਲਾਫ, ਨਸ਼ੇ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਤਾਂ ਮੁੜ ਕੇ ਚਾਰ ਨਸ਼ੇੜੀ ਉੱਠ ਕੇ ਸਰਪੰਚ ਦੇ ਲੱਤਾਂ ਤੋੜ ਜਾਂਦੇ ਨੇ ਜੀ।
ਹੂੰ ਹੂੰ
ਕਿੰਨੇ ਕੇਸ ਹੋਏ ਨੇ ਜੀ। ਸਰਕਾਰ ਦਾ ਉੱਧਰ ਕਿਉਂ ਨਹੀਂ ਧਿਆਨ ਗਿਆ?
ਹੂੰ
ਸਰਕਾਰ ਜਦੋਂ ਢਾਈ ਸਾਲ ਸਰਪੰਚ ਹੋਰ ਸਰਕਾਰ ਚ ਹੁੰਦਾ, ਢਾਈ ਸਾਲ ਹੋਰ ਚ ਹੁੰਦਾ, ਉਦੋਂ ਜਾ ਕੇ ਵਿਰੋਧੀ ਪਾਰਟੀ ਵਾਲਾ ਸਰਪੰਚ ਦੇ ਗਲ 'ਚ ਹੱਥ ਗਲ 'ਚ ਹੱਥ ਪਾ ਲੈਂਦਾ। ਇਹ ਕਿਉਂ ਨਹੀਂ ਵਾਧੂ ਕਾਨੂੰਨ ਬਣਾਉਂਦੇ? ਜਿਵੇਂ ਸਰਕਾਰੀ ਮੁਲਾਜ਼ਮ ਤੇ ਕੋਈ ਬੰਦਾ ਅਟੈਕ ਕਰਦਾ, ਉਹ ਉਹ ਤਾਂ ਉਹਦੀ ਤਾਂ ਉਹਦੇ ਵਾਸਤੇ ਤਾਂ ਬੜਾ ਵੱਡੇ ਕਾਨੂੰਨ ਨੇ। ਸਰਪੰਚ ਨੂੰ ਉੱਥੇ ਤਾਂ ਸਰਕਾਰੀ ਸਮਝਿਆ ਨਹੀਂ ਜਾਂਦਾ, ਉੱਥੇ ਕਿਉਂ ਨਹੀਂ ਸਰਪੰਚ ਦੇ ਹੱਕ ਦੇ ਵਿੱਚ ਕੋਈ ਮਤਾ ਲਿਆਂਦਾ ਜਾਂਦਾ? ਕਿਉਂ ਨਹੀਂ ਸਰਕਾਰ ਉਹਦਾ ਖਿਆਲ ਰੱਖਦੀ?
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਇਹਨਾਂ ਨੂੰ
ਜੀ ਜੀ, ਗੱਲ ਪੂਰੀ ਕਰੋ ਤੁਸੀਂ।
ਇਹ ਇਹਨਾਂ ਨੂੰ ਇਹਨਾਂ ਨੂੰ ਮੈਂ ਉਹੀ ਗੱਲ ਕਹਿਣ ਲੱਗਿਆ ਵੀ ਇਹਨਾਂ ਨੂੰ ਪੰਚਾਇਤਾਂ ਦੀਆਂ ਪੰਚਾਇਤਾਂ ਦੀ ਬੁੱਕਲ ਦੇ ਵਿੱਚ, ਪੰਚਾਇਤਾਂ ਨੂੰ ਆਪਣੀ ਬੁੱਕਲ 'ਚ ਬਿਠਾਉਣਾ ਚਾਹੁੰਦਾ ਸਰਕਾਰ ਨੂੰ, ਉਹਨਾਂ ਦੀਆਂ ਸੁਣਨੀਆਂ ਚਾਹੀਦੀਆਂ ਨੇ ਜੋ ਉਹਨਾਂ ਦੀਆਂ ਪ੍ਰੋਬਲਮਾਂ ਨੇ, ਦਿੱਕਤਾਂ ਨੇ।
ਹੂੰ
ਹੁਣ ਸਾਰੇ ਜਿੰਨੇ panchayat ਦੇ ਅਧਿਕਾਰ ਨੇ ਉਹ ਤਾਂ ਇਹਨਾਂ ਮੰਤਰੀਆਂ ਸ਼ੰਤਰੀਆਂ ਕੋਲੇ ਨੇ, ਐਮ ਐਲ ਏ ਕੋਲੇ ਨੇ।
ਹੂੰ ਹੂੰ
ਸਰਪੰਚ ਦੇ ਪੱਲੇ ਕੀ ਹੈ? ਸਰਪੰਚ ਤਾਂ ਸਿਰਫ ਮੋਹਰ ਲਾਉਣ ਵਾਲਾ ਰੱਖਿਆ ਹੋਇਆ ਇਹਨਾਂ ਨੇ, ਉਧਰ ਤਾਂ ਧਿਆਨ ਨਹੀਂ ਹੈਗਾ ਸਰਕਾਰਾਂ ਦਾ।
ਹੂੰ ਤੁਸੀਂ ਮੀਟਿੰਗ ਕਰਨ ਨੂੰ ਲੈ ਕੇ, ਜੱਸੀ ਜੀ, ਤੁਸੀਂ ਮੀਟਿੰਗ ਕਰਨ ਨੂੰ ਲੈ ਕੇ ਕੋਈ ਸਰਕਾਰ ਦੇ ਕੋਲ ਕੋਈ ਆਪਣਾ ਪ੍ਰਸਤਾਵ ਭੇਜਿਆ ਹੈ ਕਿ ਅਸੀਂ ਮਿਲਣਾ ਚਾਹੁੰਦੇ ਹਾਂ ਜਾਂ ਫਿਰ ਸਾਡੀਆਂ ਸਾਰੀਆਂ ਸਮੱਸਿਆਵਾਂ ਨੇ?
ਮੈਂ ਜੀ ਮੈਂ ਖੁਦ, ਮੈਨੂੰ ਮੇਰੀ ਡਿਊਟੀ ਲੱਗੀ ਪੰਜਾਬ ਸਾਡੇ ਪ੍ਰਧਾਨ ਵੱਲੋਂ, ਰਿੰਕੂ ਜੀ ਵੱਲੋਂ, ਮੈਨੂੰ ਮੈਂ ਖੁਦ ਦਸ ਸਰਪੰਚ ਲੈ ਕੇ ਮੁੱਖ ਸਕੱਤਰ ਜੀ ਨਾਲ ਮੀਟਿੰਗ ਕਰਕੇ ਆਇਆ।
ਹੂੰ
ਇਹਨਾਂ ਦੇ ਲਾਲੀ ਜੀ ਸੀਗੇ ਜਿਹੜੇ ਇਹਨਾਂ ਦੇ ਮਤਲਬ ਕਿ ਮੁੱਖ ਮੰਤਰੀ ਸਾਹਿਬ ਦੇ, ਉਹਨਾਂ ਨੇ ਸਾਡੀ ਮੀਟਿੰਗ ਕਰਵਾਈ।
ਹੂੰ
ਮੈਂ ਘੰਟਾ ਵੱਧੀ ਸਾਡੀ ਮੀਟਿੰਗ ਹੋਈ, ਕੱਲਾ ਕੱਲਾ ਅਸੀਂ ਜਿਹੜੇ ਸਾਡੀਆਂ ਪ੍ਰੋਬਲਮਾਂ ਨੇ ਸਰਪੰਚਾਂ ਦੀਆਂ ਉਹਨਾਂ ਨੂੰ ਦੱਸੀਆਂ। ਉਹਨਾਂ ਨੇ ਇਹ ਗੱਲਾਂ ਨੂੰ ਮੰਨਿਆ ਵੀ, ਕਹਿੰਦੇ ਵੀ ਇਹ ਬਿਲਕੁਲ ਤੁਹਾਡੇ ਜਾਇਜ਼ ਗੱਲਾਂ ਨੇ, ਵੀ ਸਾਨੂੰ ਇਹ ਧਿਆਨ ਦੇਣਾ ਚਾਹੀਦਾ।
ਹੂੰ ਹੂੰ
ਮੈਂ ਸਰ ਤੁਸੀਂ ਧਿਆਨ ਦਿਓ, ਸਾਰੇ panchayat, ਸਾਰੇ ਪੂਰੇ ਦਾ ਪੂਰਾ ਪੰਜਾਬ ਤੁਹਾਡੇ ਨਾਲ ਤੁਹਾਡੀ ਵਾਹ ਵਾਹ ਕਰੂਗਾ। ਲੇਕਿਨ ਉਦੋਂ ਬਾਅਦ ਫਿਰ ਅਸੀਂ ਦੁਬਾਰਾ ਮੀਟਿੰਗ ਕਰਕੇ ਕੋਈ ਗੱਲ ਹੀ ਨਹੀਂ, ਪੁੱਛੇ ਨਹੀਂ ਕਿਸੇ ਨੇ।
ਹੂੰ ਠੀਕ ਹੈ, ਠੀਕ ਹੈ, ਬਹੁਤ ਬਹੁਤ
ਸਾਨੂੰ ਹਰ ਹਰ ਇੱਕ ਕੰਮ ਲਈ ਸਾਨੂੰ ਕੋਰਟ 'ਚ ਜਾਣਾ ਪੈਂਦਾ।
ਹੂੰ
ਇੱਕ ਸਰਪੰਚਾਂ ਦਾ ਭੱਤਾ, ਤੁੱਛ ਜਿਹਾ ਭੱਤਾ ਹੈ, ਉਹ ਵੀ ਮੇਰਾ ਖਿਆਲ ਇੱਕ ਸਰਪੰਚ ਨੂੰ ਇੱਕ ਬੇਇੱਜ਼ਤੀ ਦਾ ਕੰਮ ਹੈ, ਬਾਰਾਂ ਤੇਰਾਂ ਸੌ ਬਾਰਾਂ ਸੌ ਭੱਤਾ, ਉਹ ਭੱਤਾ ਲੈਣ ਵਾਸਤੇ ਵੀ ਸਾਨੂੰ ਕੋਰਟ 'ਚ ਜਾਣਾ ਪੈਂਦਾ ਜੀ।
ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ news18 Punjab ਦੇ ਨਾਲ, ਧੰਨਵਾਦ ਹੈ। ਤਾਂ ਇਹ ਸਰਪੰਚ ਸਨ ਔਰ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਸਮੱਸਿਆਵਾਂ ਵੀ ਨੇ, ਪਰ ਦੂਜੇ ਪਾਸੇ ਜੋ ਇਹ ਨਵੇਂ ਰੂਲਸ ਲਿਆਂਦੇ ਗਏ ਨੇ ਇਹਨਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਅਸੀਂ ਸਾਰੇ ਸਰਪੰਚ ਬਕਾਇਦਾ ਇੱਕ ਲਿਖਤੀ ਤੌਰ ਤੇ ਦੇ ਕੇ ਜਾਂਦੇ ਹਾਂ ਕਿ ਅਸੀਂ ਵਿਦੇਸ਼ ਦੇ ਵੱਲ ਜਾ ਰਹੇ ਹਾਂ, ਪਰ ਹੁਣ ਇਹ ਸਭ ਦੇ ਲਈ ਲਾਗੂ ਹੋਏਗਾ।